ਅੱਜ ਹਮਦਰਦ ਟੀਵੀ ਦੀ ਟੀਮ ਪਹੁੰਚੀ ਹੈ ਗੁਰਦੁਆਰਾ ਅੜੀਸਰ ਸਾਹਿਬ। ਗੁਰਦੁਆਰਾ ਅੜੀਸਰ ਸਾਹਿਬ ਜੋ ਕਿ ਬਰਨਾਲਾ ਤੋਂ 10 ਕਿਲੋਮੀਟਰ ਦੂਰ ਧੌਲਾ ਦੀ ਜੂਹ ਵਿੱਚ ਸਥਿਤ ਹੈ। ਗੁਰਦੁਆਰਾ ਅੜੀਸਰ ਸਾਹਿਬ ਵਿਖੇ ਲੋਕਾਂ ਦੇ ਅੜੇ ਹੋਏ ਕੰਮ ਬਣਦੇ ਹਨ। ਖਾਸ ਕਰਕੇ ਵਿਦੇਸ਼ ਜਾਣ ਵਾਲਿਆਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਗੁਰਦੁਆਰਾ ਅੜੀਸਰ ਸਾਹਿਬ ਵਿਖੇ ਸ਼ਰਧਾ ਨਾਲ ਮੱਥਾ ਟੇਕਣ ਵਾਲਿਆਂ ਦੇ ਸਰੀਰਕ ਕਸ਼ਟ ਕਲੇਸ਼ ਦੂਰ ਹੁੰਦੇ ਹਨ। ਇਤਿਹਾਸ ਮੁਤਾਬਕ ਜਦੋਂ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਤੋਂ ਘੋੜੇ 'ਤੇ ਸਵਾਰ ਹੋ ਕੇ ਹੋਰ ਘੋੜ ਸਵਾਰਾਂ ਨੂੰ ਨਾਲ ਲੈ ਕੇ ਮਾਲਵੇ ਦੇ ਦੌਰੇ ਲਈ, ਮਾਲਵੇ ਦੀਆਂ ਉਦਾਸੀਆਂ ਕਰਨ ਲਈ ਚੱਲੇ ਤਾਂ ਸਭ ਤੋਂ ਪਹਿਲਾਂ ਉਹ ਮੁੜਵਾਲ ਪਹੁੰਚੇ, ਜਿੱਥੇ ਗੁਰਦੁਆਰਾ ਮੁੜਵਾਲ ਸਾਹਿਬ ਸਥਿਤ ਹੈ। ਮੁੜਵਾਲ ਤੋਂ ਚੱਲ ਕੇ ਉਹ ਰੰਗੀਆਂ ਚੱਲ ਪਹੁੰਚੇ। ਰੰਗੀਆਂ ਤੋਂ ਬਾਅਦ ਸੇਖਾ, ਸੇਖਾ ਤੋਂ ਬਾਅਦ ਕਸਬਾ ਹੰਡਿਆਇਆ ਵਿਖੇ ਪਹੁੰਚੇ। ਕਸਬਾ ਹੰਡਿਆਇਆ ਵਿਖੇ ਸਭ ਤੋਂ ਪਹਿਲਾਂ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਸਾਹਿਬ ਸਥਿਤ ਹੈ। ਫਿਰ ਹੰਡਿਆਇਆ ਵਿਖੇ ਹੀ ਦੂਸਰੀ ਥਾਂ ਗਏ, ਜਿੱਥੇ ਗੁਰਦੁਆਰਾ ਕੱਚਾ ਸਾਹਿਬ ਸਥਿਤ ਹੈ। ਫਿਰ ਗੁਰਦੁਆਰਾ ਕੱਚਾ ਸਾਹਿਬ ਤੋਂ ਉਹ ਧੌਲਾ ਦੀ ਜੂਹ ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਅੜੀਸਰ ਸਾਹਿਬ ਸਥਿਤ ਹੈ। ਇਸ ਅੜੀਸਰ ਸਾਹਿਬ ਤੋਂ ਜਦੋਂ ਗੁਰੂ ਜੀ ਦਾ ਘੋੜਾ ਅੱਗੇ ਨਹੀਂ ਜਾ ਰਿਹਾ ਸੀ ਅਤੇ ਇੱਥੇ ਗੁਰੂ ਜੀ ਦਾ ਘੋੜਾ ਅੱਗੇ ਜਾਣ ਤੋਂ ਅੜੀ ਫੜ ਗਿਆ, ਤਾਂ ਗੁਰੂ ਜੀ ਨੇ ਜਦੋਂ ਘੋੜੇ ਤੋਂ ਉਤਰ ਕੇ ਅਤੇ ਹੋਰ ਘੋੜ ਸਵਾਰਾਂ ਨੇ ਘੋੜਿਆਂ ਤੋਂ ਉਤਰ ਕੇ ਪਤਾ ਕੀਤਾ ਕਿ ਘੋੜਾ ਇੱਥੇ ਅੜੀ ਕਿਉਂ ਫੜ ਗਿਆ, ਅੱਗੇ ਕਿਉਂ ਨਹੀਂ ਜਾ ਰਿਹਾ। ਜਦੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਅੱਗੇ ਖੇਤ ਵਿੱਚ ਕਿਸੇ ਵਿਅਕਤੀ ਨੇ ਤੰਬਾਕੂ ਬੀਜਿਆ ਹੋਇਆ ਹੈ, ਜਿਸ ਕਾਰਨ ਘੋੜਾ ਅੱਗੇ ਨਹੀਂ ਜਾ ਰਿਹਾ, ਅੱਗੇ ਜਾਣ ਤੋਂ ਅੜੀ ਫੜ ਗਿਆ ਹੈ। ਤਾਂ ਗੁਰੂ ਤੇਗ ਬਹਾਦਰ ਜੀ ਅਤੇ ਬਾਕੀ ਘੋੜ ਸਵਾਰ ਇਸ ਸਥਾਨ 'ਤੇ ਹੀ ਰਾਤ ਰਹਿ ਪਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਅੜੀਸਰ ਸਾਹਿਬ ਸਥਿਤ ਹੈ। ਤਾਂ ਸਵੇਰੇ ਉੱਠ ਕੇ ਗੁਰੂ ਤੇਗ ਬਹਾਦਰ ਜੀ ਨੇ ਇੱਥੋਂ ਦੀ ਸੰਗਤ ਨੂੰ ਵਰ ਦਿੱਤਾ ਕਿ ਜੋ ਵੀ ਇੱਥੇ ਆ ਕੇ ਸ਼ਰਧਾ ਨਾਲ ਅਰਦਾਸ ਕਰਿਆ ਕਰੇਗਾ, ਮੱਥਾ ਟੇਕਿਆ ਕਰੇਗਾ, ਉਸ ਦੇ ਅੜੇ ਹੋਏ ਕੰਮ ਬਣਿਆ ਕਰਨਗੇ। ਅਤੇ ਇਸ ਤਰ੍ਹਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਜੋ ਵੀ ਇੱਥੇ ਆ ਕੇ ਮੱਥਾ ਸ਼ਰਧਾ ਨਾਲ ਟੇਕਦਾ ਹੈ, ਉਸ ਦੇ ਅੜੇ ਹੋਏ ਕੰਮ ਬਣਦੇ ਹਨ। ਇਸ ਤੋਂ ਇਲਾਵਾ ਇਸ ਗੁਰਦੁਆਰਾ ਦਾ ਮਹੱਤਵ ਇੰਨਾ ਵੱਧ ਚੁੱਕਾ ਹੈ ਕਿ ਪੰਜਾਬ ਤੋਂ ਲੈ ਕੇ, ਦਿੱਲੀ ਤੋਂ ਲੈ ਕੇ, ਸਾਰੇ ਭਾਰਤ ਵਰਸ਼ ਤੋਂ ਲੈ ਕੇ ਇਸ ਗੁਰਦੁਆਰਾ ਸਾਹਿਬ 'ਚ ਸੰਗਤ ਆਉਣ ਲੱਗ ਪਈ ਹੈ, ਕਿਉਂਕਿ ਉਹਨਾਂ ਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋਣ ਲੱਗੀਆਂ ਹਨ। ਇਹ ਗੁਰਦੁਆਰਾ ਅੜੀਸਰ ਸਾਹਿਬ ਜਿਵੇਂ ਬਾਕੀ ਤਖਤ ਹਨ, ਉਹਨਾਂ ਤਖਤਾਂ ਵਾਂਗ ਇਸ ਗੁਰਦੁਆਰੇ ਦੇ ਬਾਹਰ ਵੀ ਹਜ਼ਾਰਾਂ ਸੈਂਕੜੇ ਦੁਕਾਨਾਂ ਸਜ ਗਈਆਂ ਹਨ ਅਤੇ ਇਸ ਗੁਰਦੁਆਰਾ ਵਿੱਚ ਦੂਸਰੇ ਵੱਡੇ ਧਾਮਾਂ ਦੇ ਗੁਰਦੁਆਰਿਆਂ ਵਾਂਗ ਰਹਿਣ ਨੂੰ ਰਿਹਾਇਸ਼ਗਾਹ ਬਣ ਗਈਆਂ ਹਨ। 24 ਘੰਟੇ ਲੰਗਰ ਚੱਲਦਾ ਹੈ। ਆਓ ਤੁਹਾਨੂੰ ਹਮਦਰਦ ਟੀਵੀ ਰਾਹੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ।
ਹੋਏ ਨਿਆਤਾ, ਪੂਰਬ ਤੁਮ ਕਰੇ ਕਰਮਾਤਾ। ਗਿਆਨ ਧਿਆਨ ਤੀਰਥ ਇਸਨਾਨੀ, ਸੋਮ ਪਾਤ ਅਪਰਸ ਉਦਿਆਨੀ। ਰਾਮ ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ। ਉਆਤੇ ਊਤਮ ਗਨੋ ਚੰਡਾਲਾ, ਨਾਨਕ ਜੀ। ਪੌੜੀ। ਗੱਗਾ ਗੋਬਿੰਦ ਗੁਣ ਰਹੋ, ਸਾਸ ਸਾਸ ਜਪ ਨੀਤ। ਕਹਾਂ ਵਿਸਾਸਾ ਵੇਖ ਕਾ ਬਿਲਮ ਨ ਕਰਹਿ ਮੀਤ। ਨਹਿ ਬਾਰਕ ਨਹਿ ਜੋਤ ਮੈਂ ਨਹਿ ਬੁੱਧੀ ਕਛ ਬੰਧ, ਓ ਤੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਗਿਆਨੀ ਧਿਆਨੀ ਚਤੁਰ ਹੇਤ, ਰਹਿਣ ਇਹ ਠਾਏ। ਛਾੜ ਛਾੜ ਸਗਲੀ ਦੇਹੀ, ਮੂੜ ਕਹਾਂ ਲਪਟਾਏ। ਗੁਰ ਪ੍ਰਸਾਦ ਸਿਮਰਤ ਰਹੈ, ਜਾਗੋ ਮਸਤਕ ਭਾਗ। ਨਾਨਕ ਆਏ ਸਫਲ ਤੇ। ਮਨ ਲਪਟਿਓ ਤਿਹ ਸੰਗ, ਮਾਗਨ ਤੇ ਜਹ ਤੁਮ ਰਖੋ, ਸੋ ਨਾਨਕ ਨਾਮਹਿ ਰੰਗ। ਪੌੜੀ। ਹਉਮੈ ਮਾਗਨ ਹਾਰ ਇਆਨਾ, ਦੇਨ ਹਾਰ ਦੀ ਰਹਿਓ ਸੁਜਾਨਾ। ਦੀਨੋ ਸੋ ਏਕਹਿ ਵਾਰ, ਮਨ ਮੂਰਖ ਕਹਿ ਕਰਹਿ ਪੁਕਾਰ। ਜੋ ਮੰਗਹਿ ਤੋ ਮੰਗਹਿ ਜੀਆ, ਜਾ ਤੇ ਕੁਸਲ ਨ ਕਾਹੂ ਕੀਆ। ਮੰਗਨ ਮਾਗ ਕਾ ਏਕਹਿ ਬਾਗ, ਨਾਨਕ ਜਾ ਤੇ ਕਰਹਿ ਪਰਾਗ। ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜਿਹ ਜਾਣਿਓ ਪ੍ਰਭ ਆਪਣਾ, ਨਾਨਕ ਤੇ ਭਗਵੰਤ। ਪੌੜੀ। ਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ। ਦੁਖ ਸੁਖ ਹੋਆ ਤੇ ਸਮਤ ਵਿਚਾਰਾ, ਨਰਕ ਸੁਰਗ ਰਹਿਤ ਅਵਤਾਰਾ।
ਲੈ।
ਉਹ ਗੱਲ ਤੇਰੇ ਕੋਲ ਹੀ ਆਈ।